ਤੇ ਕੀ ਨਾਂ ਤੇਰਾ?
ਮੇਰਾ ਨਾਮ ਮੱਖਣਦੀਪ ਹੈ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਸ੍ਰੀ ਹਰਗੋਬਿੰਦਪੁਰ।
ਤੇ ਕੀ ਘਟਨਾ ਵਾਪਰੀ ਜੀ?
ਇਹ ਸਰ ਜੀ ਕੋਈ ਛੇ ਕੁ ਵਜੇ ਨਾ ਕੋਈ ਪਰਾਲੀ ਨੂੰ ਅੱਗ ਲਾ ਗਿਆ ਕੋਈ, ਸਾਨੂੰ ਤੇ ਪਤਾ ਨਹੀਂ ਲੱਗਾ। ਸਾਡੇ ਡੰਗਰ ਉੱਦਾਂ ਪਰਾਲੀ ਖਾਣ ਡੇ ਸੀ ਪਹਿਲੋਂ।
ਅੱਛਾ।
ਤੇ ਉਹ ਮੁੰਡੇ ਨੇ ਖੜਿਆ ਸਿਰਫ ਪਾਣੀ ਡਾਹਣ ਵਾਸਤੇ ਤੇ ਮਗਰੋਂ ਕੋਈ ਅੱਗ ਲਾ ਗਿਆ।
ਹੂੰ ਕੋਈ ਸ਼ੱਕ ਹੈ ਕਿਸੇ ਤੇ?
ਤੇ ਸਾਨੂੰ ਸ਼ੱਕ ਸਾਰਾ ਜੇ ਮੌਕੇ ਦਾ ਤੇ ਕੋਈ ਪਤਾ ਨਹੀਂ ਕਿਸੇ ਦਾ, ਚਲੋ ਵੇਖਾਂਗੇ ਜੀ, ਕੋਈ ਪਤਾ ਲੱਗ ਗਿਆ ਤੇ ਬੰਦੇ ਦਾ ਦੇਖਾਂ ਉਹਦਾ ਸੋਚਣਾ ਕੋਈ।
ਹੂੰ ਕਿੰਨਾ ਕੁ ਨੁਕਸਾਨ ਹੋ ਗਿਆ ਹੈ?
ਇਹ ਜੀ ਚਾਲੀ ਕਿੱਲੇ ਦੀ ਪਰਾਲੀ ਸੀ, ਤੁਸੀਂ ਆਪ ਹਿਸਾਬ ਲਾ ਲਓ ਜੀ, ਦੋ ਲੱਖ ਦੇ ਤਰਕੀਬ ਸਾਡਾ ਨੁਕਸਾਨ ਹੋ ਗਿਆ।
ਦੋ ਕੁ ਲੱਖ ਦੀ ਪਰਾਲੀ।
ਬਾਕੀ ਡੰਗਰ ਵੱਛਾ ਤਾਂ ਕੋਈ ਨੁਕਸਾਨ ਤਾਂ ਨਹੀਂ?
ਉਹ ਬਚਾਈ, ਉਹ ਬਚਾਈ ਆ ਸਰ।
ਅੱਛਾ
ਹਾਂਜੀ।
ਇਹ ਨਾ ਚੰਦਰਪਾ ਹਰ ਸਾਲ ਹੀ ਨਾ, ਮਤਲਬ ਐਰਕਾਂ ਇਹ ਸੱਤਵਾਂ ਸਾਲ ਵਾ, ਹਰ ਸਾਲ ਹੀ ਨਾ ਸਾਡੇ ਨਾਲ ਮਤਲਬ ਕੋਈ ਨਾ ਕੋਈ ਕਦੀ ਡੰਗਰਾਂ ਦੇ ਕੁੱਲ ਨੂੰ ਅੱਗ ਲਾ ਜਾਂਦਾ ਵਾ, ਕੋਈ ਪਰਾਲੀਆਂ ਨੂੰ ਅੱਗ ਲਾ ਜਾਂਦਾ ਵਾ।
ਜੀ। ਹੂੰ ਹੂੰ
ਤਿੰਨੀ ਤਿੰਨੀ ਚੌਵੀਂ ਥਾਈਂ ਇਹ ਪਰਾਲੀ ਸਾਡੇ ਨੂੰ ਅੱਗ ਲਾਉਂਦਾ ਹੈ। ਬੰਦਾ ਕੋਈ ਸ਼ਰਾਰਤੀ ਆ। ਸਾਨੂੰ ਜੇ ਕਿਸੇ ਬੰਦੇ ਦੇ ਸ਼ੱਕ ਪਿਆ ਤੇ ਅਸੀਂ ਜ਼ਰੂਰ ਕਾਨੂੰਨ ਦੀ ਸਹਾਇਤਾ ਲਵਾਂਗੇ।
ਕੀ ਕੀ ਮੰਗ ਕਰਦੇ ਹੋ?
ਅਸੀਂ ਇਹੋ ਹੀ ਪ੍ਰਸ਼ਾਸਨ ਅਗਾੜੀ ਮੰਗ ਕਰਦੇ ਹਾਂ ਵੀ ਇਹ ਸਾਡੇ ਡੰਗਰਾਂ ਦੇ ਮਤਲਬ ਪੱਠੇ ਨਾਲ ਕੀ ਦੁਸ਼ਮਣੀ।
ਹੂੰ
ਅਸੀਂ ਤੇ ਇਹੋ ਹੀ ਕਹਿੰਦੇ ਹਾਂ ਵੀ ਡੰਗਰਾਂ ਨਾਲ ਨਾ ਇਦਾਂ ਕਰੇ। ਅਸੀਂ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਪਹਿਲਾਂ ਡੰਗਰ ਸਾੜਤੇ ਸੀ
ਉਹ ਅੱਗੇ ਚਿੱਕੜ ਭਾਵੇਂ ਲੰਘਣੇ
ਹੂੰ
ਤੇ ਫੇਰ ਉਤੋਂ ਪਹਿਲਾਂ ਵੀ ਇੱਕ ਵਾਰੀ ਪਰਾਲੀ ਸਾੜਤੀ ਸੱਠਾਂ ਕਿੱਲਿਆਂ ਦੀ, ਉਤੋਂ ਦੂਜੇ ਸਾਲ ਫੇਰ ਪਰਾਲੀ ਸਾੜਤੀ ਸਾਡੀ ਚਾਲੀਆਂ ਕਿੱਲਿਆਂ ਦੀ, ਆਹ ਹੁਣ ਫੇਰ ਚਾਲੀਆਂ ਕਿੱਲਿਆਂ ਦੀ ਪਰਾਲੀ ਸਾੜ।
ਹੂੰ ਹੂੰ।
ਤੋਂ ਰਹਿਣ ਦੇ ਦਫਾ।